ਧਰਤੀ ਦੇ ਉੱਤੇ ਟੋਟਲ ਇਕਹੱਤਰ ਪਰਸੈਂਟ ਪਾਣੀ ਆ। ਤੁਸੀਂ ਸਾਰਿਆਂ ਨੇ ਪੜ੍ਹਿਆ ਵੀ ਹੋਣਾ ਨਾ, ਕੋਈ ਨਵੀਂ ਗੱਲ ਨਹੀਂ ਗੀ। ਧਰਤੀ ਆ ਉਹ ਉਨੱਤੀ ਪਰਸੈਂਟ ਆ। ਉਸ ਤਰ੍ਹਾਂ ਜਿਹੜਾ ਇਹ ਪੀਣ ਵਾਲਾ ਪਾਣੀ ਉਹ ਸਿਰਫ ਢਾਈ ਪਰਸੈਂਟ ਹੈਗਾ, ਜਿਹੜਾ ਗਰਾਊਂਡ ਦੇ ਵਿੱਚ ਹੈਗਾ ਜਾਂ ਜਿਹੜਾ ਇਹ ਆਈਸ ਦੇ ਰੂਪ ਦੇ ਵਿੱਚ ਹੈਗਾ ਜਾਂ ਬਰਫ਼ ਜੰਮੀ ਹੋਈ ਆ। ਤੇ ਗਲੇਸ਼ੀਅਰ ਜੰਮਿਆ, ਉਹਦੇ ਵਿੱਚ ਹਰੇਕ ਬੰਦੇ ਦੀ ਤਾਂ ਪਹੁੰਚ ਹੈ ਨਹੀਂਗੀ। ਸੋ ਜਿਹੜਾ ਇੱਕ ਪਰਸੈਂਟ ਪਾਣੀ ਹੀ ਜਿਹੜਾ ਫਰੈਸ਼ ਵਾਟਰ ਜਿਹੜਾ ਇਹ ਸਾਰੇ ਮਨੁੱਖਾਂ ਲਈ ਬਚਦਾ ਹੈ ਇਸ ਧਰਤੀ ਦੇ ਉੱਤੋਂ, ਜਿਹੜਾ ਅਸੀਂ ਵਰਤ ਸਕਦੇ ਹਾਂ। ਸੋ ਜਿਸ ਤਰ੍ਹਾਂ ਆਪਾਂ ਨੂੰ ਪਤਾ ਹੈ ਕਿ ਪਾਣੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਵੱਡੀ ਸਮੱਸਿਆ ਹੋਣਾ ਬਹੁਤ ਸਾਰੀ ਦੁਨੀਆ ਦੇ ਲਈ। ਆਪਣੇ ਪੰਜਾਬ ਦੇ ਵਿੱਚ ਵੀ ਬਹੁਤ ਸਾਰੀਆਂ ਇਹ ਸਥਾਨ ਇਦਾਂ ਦੇ ਹੈਗੇ ਆ ਜਿੱਥੋਂ ਇਹ ਜਿਹੜਾ ਗਰਾਊਂਡ ਵਾਟਰ ਜਿਹੜਾ ਪਾਣੀ ਸੀਗਾ ਉਹ ਬਹੁਤ ਡੂੰਘਾ ਚੱਲ ਗਿਆ ਜਾਂ ਖਤਮ ਹੋ ਗਿਆ, ਤੇ ਜਿਹੜਾ ਇਹ ਪਾਣੀ ਵਾਲਾ ਕ੍ਰਾਈਸਿਸ ਹੈਗਾ, ਸੰਕਟ ਹੈਗਾ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਦੁਨੀਆ ਦੇ ਬਹੁਤ ਸਾਰੇ ਹਿੱਸਿਆਂ ਤੇ ਦੇਖਣ ਨੂੰ ਮਿਲੂਗਾ। ਪਰ ਇਸ ਦੇ ਉਲਟ ਦੁਨੀਆ ਦਾ ਇੱਕ ਦੇਸ਼ ਜਿਹੜਾ ਕਿ ਆਪਣੀ ਪਾਣੀ ਦੀ ਸਮੱਸਿਆ ਨੂੰ ਹੱਲ ਕਰ ਰਿਹਾ, ਜਦ ਕਿ ਉਹ ਹੈਗਾ ਵੀ ਪੂਰਾ ਮਾਰੀ ਮਾਰੂਥਲ ਹੈਗਾ। ਮੈਂ ਯੂਨਾਈਟਿਡ ਅਰਬ ਅਮੀਰਾਤ ਦੀ ਗੱਲ ਕਰਦਾ, ਮੈਂ ਦੁਬਈ ਦੀ ਗੱਲ ਕਰਦਾ, ਜਿੱਥੇ ਕਿ ਜਿਹੜਾ ਇਹ ਪਾਣੀ ਦੀ ਸਮੱਸਿਆ ਨੂੰ ਉਹਨਾਂ ਨੇ ਬਹੁਤ ਹੀ ਤਰੀਕੇ ਨਾਲ ਹੱਲ ਕਰ ਲਿਆ। ਹਾਲਾਂਕਿ ਜਿਹੜਾ ਇੱਥੇ ਗਰਾਊਂਡ ਵਾਟਰ ਵੀ ਹੈਗਾ ਯੂਨਾਈਟਿਡ ਅਰਬ ਅਮੀਰਾਤ ਦਾ, ਉਹ ਵੀ ਬਹੁਤ ਘੱਟ ਆ। ਮੀਂਹ ਵੀ ਜਿਹੜਾ ਇੱਥੇ ਹੈਗਾ ਬਹੁਤ ਰੇਅਰ ਪੈਂਦਾ। ਅੱਜ ਕੱਲ੍ਹ ਉੱਥੇ ਉਹ ਪਾਉਣ ਲੱਗ ਪਏ ਉਹ ਆ ਕਲਾਊਡ ਸੀਡਿੰਗ ਵਗੈਰਾ ਦੇ ਨਾਲ, ਪਰ ਫਿਰ ਵੀ ਉੱਥੇ ਇੰਨਾ ਮੀਂਹ ਨਹੀਂ ਪੈਂਦਾ ਹੈਗਾ। ਪਰ ਫਿਰ ਵੀ ਉਹਨਾਂ ਨੇ ਜਿਹੜਾ ਪਾਣੀ ਦੀ ਕਿੱਲਤ ਜਿਹੜੀ ਸੀਗੀ ਜਾਂ ਪਾਣੀ ਦੀ ਜਿਹੜੀ ਸਮੱਸਿਆ ਹੈਗੀ ਆ, ਉਹਦਾ ਹੱਲ ਲੱਭ ਲਿਆ। ਤੁਸੀਂ ਕਹਿਣਾ ਕਿੱਦਾਂ ਲੱਭ ਲਿਆ? ਕਹਿੰਦੇ ਨਹੀਂ ਹੁੰਦੇ ਲੋੜ ਕਾਢ ਦੀ ਮਾਂ ਹੁੰਦੀ ਆ। ਉਹਨਾਂ ਨੂੰ ਪਤਾ ਸੀਗਾ ਕਿ ਜੇਕਰ ਇਹ ਦੁਬਈ ਨੂੰ ਚੱਲਦਾ ਰੱਖਣਾ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਪਾਣੀ ਇੱਥੇ ਸਭ ਤੋਂ ਵੱਡੀ ਲੋੜ ਹੈਗਾ। ਬੇਸ਼ੱਕ ਉੱਥੇ ਦਾ ਗਰਾਊਂਡ ਵਾਟਰ ਜਿਹੜਾ ਸੀਗਾ ਵੀ ਸੀ, ਉਹ ਵੀ ਥੋੜਾ ਸਾਲਟੀ ਤੇ ਖਾਰਾ ਹੁੰਦਾ ਸੀਗਾ, ਉਹਨੂੰ ਵਰਤਣ ਲਈ ਬਹੁਤ ਸਾਰਾ ਉਹਨੂੰ ਟਰੀਟਮੈਂਟ ਕਰਨਾ ਪੈਂਦਾ ਸੀ, ਫੇਰ ਕਿਤੇ ਜਾ ਕੇ ਉਹ ਵਰਤ ਹੁੰਦਾ ਸੀ। ਇਹ ਯੂ ਏ ਈ ਇੱਦਾਂ ਦਾ ਇੱਕ ਦੇਸ਼ ਹੈਗਾ ਜਿੱਥੇ ਨਾ ਕੋਈ ਝੀਲ ਆ ਨਾ ਕੋਈ ਰਿਵਰ ਆ, ਫਿਰ ਵੀ ਉੱਥੇ ਉਹਨਾਂ ਨੇ ਜਿਹੜਾ ਪਾਣੀ ਦੀ ਸਮੱਸਿਆ ਸੀਗੀ ਉਹ ਹੱਲ ਕਰ ਲਈ। ਕਿੱਥੋਂ ਹੱਲ ਕੀਤੀ? ਮੂਹਰੇ ਉਹਨਾਂ ਦੇ ਸੀਗਾ ਸਮੁੰਦਰ। ਸੋ ਸਮੁੰਦਰ ਇਹ ਇਕਹੱਤਰ ਪਰਸੈਂਟ ਪਾਣੀ ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜੇ ਇਹ ਪੂਰੀ ਧਰਤੀ ਵਾਲੇ ਲੋਕਾਂ ਨੂੰ ਵਰਤਣਾ ਆ ਜਾਏ ਇਹਨੂੰ, ਤਾਂ ਮੈਨੂੰ ਲੱਗਦਾ ਆਉਣ ਵਾਲੇ ਹਜ਼ਾਰਾਂ ਹੀ ਸਾਲਾਂ ਦੇ ਵਿੱਚ ਇਹ ਪਾਣੀ ਕਦੀ ਮੁੱਕ ਨਹੀਂ ਸਕਦਾ। ਸੋ ਇਹ ਯੂ ਏ ਈ ਦੁਬਈ ਵਾਲਿਆਂ ਨੇ, ਸ਼ਾਰਜਾ ਵਾਲਿਆਂ ਨੇ ਇਹ ਪੂਰਾ ਇਹ ਇਹਦਾ ਹੱਲ ਲੱਭਿਆ। ਇੱਥੇ ਹੁਣ ਯੂ ਏ ਈ ਦੇ ਵਿੱਚ, ਦੁਬਈ ਦੇ ਵਿੱਚ ਜਿਹੜੀ ਖੇਤੀ ਵਾਲੀ ਜਿਹੜੀ ਜ਼ਮੀਨ ਆ ਉਹ ਵੀ ਉਹ ਐਕਸਪੈਂਡ ਕਰ ਰਿਹਾ, ਉਹਦੇ ਵਿੱਚ ਬੜ੍ਹੋਤਰੀ ਕਰ ਰਹੇ ਹੈਗੇ ਆ, ਜਦ ਕਿ ਬਾਕੀ ਦੇਸ਼ਾਂ ਦੇ ਵਿੱਚ ਜਿਹੜੀ ਖੇਤੀ ਹੈਗੀ ਆ ਪਾਣੀ ਦੇ ਦੁੱਖੋਂ ਸਿਮਟ ਰਹੀ ਹੈਗੀ ਆ। ਲਗਭਗ ਅੱਠ ਲੱਖ ਇਕਾਨਵੇਂ ਹਜ਼ਾਰ ਏਕੜ ਦੇ ਕਰੀਬ ਉਹਨਾਂ ਨੇ ਜਿਹੜਾ ਆਪਣਾ ਖੇਤੀ ਵਾਲਾ ਇਹ ਪੂਰੀ ਜ਼ਮੀਨ ਸੀਗੀ, ਇਹ ਮਾਰੂਥਲ ਸੀਗਾ, ਉਹਨੂੰ ਖੇਤੀ ਵਾਲੀ ਜ਼ਮੀਨ ਦੇ ਵਿੱਚ ਤਬਦੀਲ ਕਰ ਲਿਆ ਹੈਗਾ ਤੇ ਹੌਲੀ ਹੌਲੀ ਹੋਰ ਜ਼ਮੀਨ ਨੂੰ ਜਿਹੜਾ ਇਹ ਖੇਤੀ ਦੇ ਅਧੀਨ ਲੈ ਕੇ ਆ ਰਹੇ ਆ। ਇਹ ਕਣਕ ਦੇ ਪਲਾਟ ਆ ਜੀ ਸ਼ਾਰਜਾਹ ਮਲੀਹਾ ਦੇ ਵਿੱਚ ਬੀਜੇ ਹੋਏ, ਕਣਕ ਦੀ ਵੀ ਉੱਥੇ ਖੇਤੀ ਕਰ ਰਹੇ ਆ। ਹੋਰ ਬਹੁਤ ਸਾਰੀਆਂ ਫਸਲਾਂ ਜਿਹੜੀਆਂ ਹੈਗੀਆਂ ਉਹਨਾਂ ਦੀ ਵੀ ਇਹ ਉੱਥੇ ਕਾਫੀ ਖੇਤੀ ਕਰ ਰਹੇ ਆ, ਸਬਜ਼ੀਆਂ ਦੀ ਵੀ ਖੇਤੀ ਕਰਨ ਲੱਗ ਪਏ ਆ ਯੂ ਏ ਈ ਵਾਲੇ। ਸੋ ਇਹ ਦੁਬਈ ਵਾਲੇ ਇੰਨੇ ਪਾਣੀ ਦਾ ਇੰਤਜ਼ਾਮ ਕਰ ਕਿੱਥੋਂ ਰਹੇ ਹੈਗੇ ਆ? ਇਹਦਾ ਜਵਾਬ ਆ ਜੀ ਇਹ ਡੀਸੈਲੀਨੇਸ਼ਨ ਪ੍ਰੋਸੈਸ, ਜਿਹੜਾ ਕਿ ਉਹਨਾਂ ਨੇ ਉੱਥੇ ਲਗਭਗ ਸੱਤਰ ਪਲਾਂਟ ਲਗਾ ਵੀ ਲਏ ਆ ਹੁਣ ਤੱਕ ਇਹ ਦੁਬਈ ਵਾਲਿਆਂ ਨੇ, ਤੇ ਲਗਭਗ ਇਹ ਦੁਬਈ ਦਾ ਪੰਜਾਹ ਪਰਸੈਂਟ ਪਾਣੀ ਇੱਥੋਂ ਹੀ ਉਹ ਲੈ ਕੇ ਜਾਂਦੇ ਆ। ਇਹ ਪੰਜਾਹ ਪਰਸੈਂਟ ਪਾਣੀ ਜਿਹੜਾ ਉਹ ਨਹਾਉਣ ਧੋਣ ਲਈ ਵਰਤਦੇ ਆ, ਬਾਥਰੂਮਾਂ 'ਚ ਵਰਤਦੇ ਆ, ਉਹ ਵੀ ਜਿਹੜਾ ਪਾਣੀ ਉਹਨੂੰ ਵੇਸਟੇਜ ਨਹੀਂ ਜਾਣ ਦਿੰਦੇ ਹੈਗੇ। ਉਹਦਾ ਵੀ ਇਹ ਪਚਾਨਵੇਂ ਪਰਸੈਂਟ ਜਿਹੜਾ ਪਾਣੀ ਹੈਗਾ ਉਹਦਾ ਦੁਬਾਰਾ ਰੀਯੂਜ਼ ਕਰਦੇ ਹੈਗੇ ਆ। ਫਿਲਹਾਲ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਮੁੰਦਰ ਦੇ ਵਿੱਚ ਪਾਣੀ ਬਥੇਰਾ ਸੀਗਾ, ਸੋ ਇਹਨੂੰ ਕਿੱਦਾਂ ਵਰਤਣਾ ਉਹਨਾਂ ਨੇ ਇਹ ਸ਼ੁਰੂ ਕੀਤਾ ਜੀ ਡੀਸੈਲੀਨੇਸ਼ਨ ਪ੍ਰੋਸੈਸ। ਇਹ ਦੁਬਈ ਤੋਂ ਇਲਾਵਾ ਇਹ ਸਿਡਨੀ ਦੇ ਵਿੱਚ ਵੀ ਇਹ ਵਰਤਿਆ ਜਾਂਦਾ ਆ। ਇਹਦੇ ਵਿੱਚ ਉਹਨਾਂ ਨੇ ਪਲਾਟ ਲਾਏ ਹੋਏ ਆ ਬਹੁਤ ਵੱਡੇ ਵੱਡੇ। ਕਰਦੇ ਕੀ ਆ, ਇਹ ਪਾਣੀ ਜਿਹੜਾ ਹੈਗਾ ਸਮੁੰਦਰ ਦੇ ਵਿੱਚੋਂ ਲੈ ਕੇ ਪਹਿਲਾਂ ਤਾਂ ਉਹਨੂੰ ਜਿੱਦਾਂ ਉਹਦੇ ਵਿੱਚ ਕੋਈ ਮਾੜੇ ਮੋਟੇ ਕੋਈ ਕੰਕਰ ਹੁੰਦਾ ਉਹਨੂੰ ਮਤਲਬ ਕਿ ਛਾਣ ਲਿਆ ਜਾਂਦਾ, ਪੁਣ ਲਿਆ ਜਾਂਦਾ। ਫਿਰ ਦੂਜੇ ਪ੍ਰੋਸੈਸ ਦੇ ਵਿੱਚ ਉਹਨੂੰ ਪ੍ਰੀ ਟਰੀਟਮੈਂਟ ਕਰ ਲਿਆ ਜਾਂਦਾ, ਉਹਦੇ ਵਿੱਚੋਂ ਛੋਟੇ ਮੋਟੇ ਪਾਰਟੀਕਲ ਜਿਹੜੇ ਹੈਗੇ ਆ ਉਹ ਕੱਢ ਲਏ ਜਾਂਦੇ ਆ। ਫਿਰ ਉਹਨੂੰ ਤੀਜੇ ਨੰਬਰ ਤੇ ਲਿਆ ਕੇ ਜਿਹੜਾ ਇਹ ਵੱਡਾ ਸਾਰਾ ਉਹਦਾ ਪਲਾਟ ਹੈਗਾ ਉਹਦੇ ਵਿੱਚ ਪਾਣੀ ਨੂੰ ਬੋਇਲ ਕੀਤਾ ਜਾਂਦਾ। ਹਾਂਜੀ, ਬੋਇਲ ਕਰਕੇ ਜਿਹੜੀ ਪਾਣੀ ਦੀ ਭਾਫ ਹੁੰਦੀ ਆ ਉਹ ਇੱਕ ਸ਼ੁੱਧ ਪਾਣੀ ਮਤਲਬ ਕਿ ਇਹਨਾਂ ਦੇ ਕੋਲ ਆ ਜਾਂਦਾ, ਤੇ ਉਹ ਜਿਹੜੀ ਭਾਫ ਹੁੰਦੀ ਆ ਉਹਨੂੰ ਇੱਕ ਤਰ੍ਹਾਂ ਦੇ ਨਾਲ ਇੱਕ ਪਲਾਟ ਦੇ ਵਿੱਚ ਇਕੱਠਾ ਕਰਕੇ ਉਹਨੂੰ ਫਿਰ ਦੁਬਾਰਾ ਥੋੜ੍ਹਾ ਬਹੁਤਾ ਇਹ ਟਰੀਟਮੈਂਟ ਕਰਕੇ ਕਿ ਜਿੰਨਾ ਲੋਕਾਂ ਦੇ ਪੀਣ ਲਈ ਉਹਦੇ ਵਿੱਚ ਸਾਰਾ ਕੁਝ ਚਾਹੀਦਾ ਹੈ ਨਾ, ਉੱਥੇ ਸਾਰਾ ਇਹ ਚੌਥੇ ਨੰਬਰ ਤੇ ਉਹਦਾ ਪ੍ਰੋਸੈਸ ਕਰਕੇ ਫਿਰ ਇਹ ਪੰਜਵੇਂ ਨੰਬਰ ਤੇ ਲੋਕਾਂ ਦੇ ਲਈ ਪੀਣ ਲਈ ਘਰਾਂ ਦੇ ਵਿੱਚ ਉਹਨੂੰ ਭੇਜ ਦਿੱਤਾ ਜਾਂਦਾ। ਸੋ ਜਿਹੜਾ ਪਾਣੀ ਇਹਦੇ ਵਿੱਚੋਂ ਬਚਦਾ ਆ ਉਹ ਬੋਇਲ ਕਰਕੇ, ਜਿੰਨਾ ਬੋਇਲ ਹੋ ਕੇ ਉਹਦੇ ਵਿੱਚੋਂ ਇਹ ਭਾਫ ਕੱਢ ਕੇ ਉਹ ਪਾਣੀ ਕੱਢ ਲਿਆ ਜਾਂਦਾ ਲੋਕਾਂ ਦੇ ਪੀਣ ਲਈ। ਜਿਹੜਾ ਪਾਣੀ ਬਚ ਜਾਂਦਾ ਉਹ ਪਹਿਲਾਂ ਨਾਲੋਂ ਹੋਰ ਜ਼ਿਆਦਾ ਖਾਰਾ ਹੋ ਜਾਂਦਾ ਜਿਹੜਾ ਸਮੁੰਦਰ ਦਾ ਹੁੰਦਾ, ਸੋ ਉਹਨੂੰ ਦੁਬਾਰਾ ਫਿਰ ਸਮੁੰਦਰ ਦੇ ਵਿੱਚ ਸਿੱਟ ਦਿੱਤਾ ਜਾਂਦਾ। ਸੋ ਇਹਦੇ ਨਾਲ ਹੁੰਦਾ ਕੀ ਸੀਗਾ ਹੁਣ ਇਹ ਵੀ ਜਿਹੜਾ ਇਹ ਪਾਣੀ ਹੋਰ ਖਾਰਾ ਹੋ ਜਾਂਦਾ ਸੀਗਾ। ਸੋ ਜਿਹੜਾ ਇਹ ਦੁਬਈ ਦੇ ਆਲੇ ਦੁਆਲੇ, ਯੂ ਏ ਈ ਦੇ ਆਲੇ ਦੁਆਲੇ ਵਾਲੇ ਜਿਹੜੇ ਸਮੁੰਦਰ ਸੀਗੇ, ਇਹ ਪੱਚੀ ਪਰਸੈਂਟ ਜਿਹੜਾ ਹੋਰ ਪਾਣੀ ਇਹ ਜ਼ਿਆਦਾ ਖਾਰਾ ਹੋ ਗਿਆ ਸੀਗਾ, ਇਹਦੇ ਵਿੱਚ ਜ਼ਿਆਦਾ ਇਹ ਲੂਣ ਸੀਗਾ, ਸਾਲਟ ਸੀਗਾ। ਸੋ ਇਹਦੇ ਨਾਲ ਜਿਹੜੀਆਂ ਉੱਥੇ ਮੱਛੀਆਂ ਵਗੈਰਾ ਵੀ ਰਹਿੰਦੀਆਂ ਸੀਗੀਆਂ, ਉਹ ਜਨ ਜੀਵਨ ਪ੍ਰਭਾਵਿਤ ਹੋਣ ਲੱਗ ਪਿਆ ਸੀਗਾ। ਹੁਣ ਇਹ ਕੀ ਕਰ ਰਹੇ ਹੈਗੇ, ਇੱਕ ਨਵੀਂ ਟੈਕਨੋਲੋਜੀ ਲੈ ਕੇ ਆ ਰਹੇ ਆ ਕਿ ਜਿਹੜਾ ਇਹ ਪਾਣੀ ਹੈਗਾ ਇੱਥੇ ਜਿੱਥੇ ਇਹਨੂੰ ਬੋਇਲ ਕੀਤਾ ਜਾਂਦਾ ਸੀਗਾ, ਇੱਥੇ ਨਵੇਂ ਇਦਾਂ ਦੇ ਪਲਾਟ ਲਾਏ ਜਾ ਰਹੇ ਆ ਕਿ ਪਾਣੀ ਨੂੰ ਉਸ ਲੈਵਲ ਤੱਕ ਬੋਇਲ ਕੀਤਾ ਜਾਊਗਾ ਜਿਹਦੇ ਵਿੱਚੋਂ ਸਾਰਾ ਪਾਣੀ ਜਿਹੜਾ ਉਹ ਭਾਫ ਦੇ ਇਹ ਰੂਪ ਦੇ ਵਿੱਚ ਕੱਢ ਲਿਆ ਜਾਊਗਾ, ਸਿਰਫ ਇੱਕ ਸੋਲਿਡ ਰੂਪ ਉਹਦਾ ਬਚੂਗਾ। ਜ਼ਿਆਦਾਤਰ ਇਹਦੇ ਵਿੱਚ ਲੂਣ ਹੋਊਗਾ ਜਾਂ ਕੁਝ ਹੋਰ ਜਿਹੜੇ ਪਦਾਰਥ ਹੈਗੇ ਆ, ਵੇਸਟੇਜ ਹੋਊਗੀ ਜਿਹੜੇ ਇਹ ਪਾਣੀ ਦੀ ਬਚੀ ਹੋਊਗੀ, ਤਾਂ ਉਹ ਇੱਕ ਠੋਸ ਰੂਪ ਹੋ ਜਾਊਗਾ। ਉਹਨੂੰ ਦੁਬਾਰਾ ਜਾਣੀ ਕਿ ਇਹ ਸਮੁੰਦਰ 'ਚ ਸਿੱਟਣ ਦੀ ਲੋੜ ਨਹੀਂ ਪਊਗੀ। ਜਿਹੜਾ ਇਹ ਠੋਸ ਰੂਪ ਹੋਊਗਾ ਉਹਦੇ ਵਿੱਚੋਂ ਜਿਹੜਾ ਨਮਕ ਜਾਂ ਲੂਣ ਆ ਉਹਨੂੰ ਅਲੱਗ ਕੱਢ ਲਿਆ ਜਾਊਗਾ, ਜਿਹੜਾ ਬਾਕੀ ਵੇਸਟੇਜ ਬਚੂਗੀ ਉਹ ਜ਼ਮੀਨ ਦੇ ਉੱਤੇ ਸਿੱਟ ਦਿੱਤਾ ਜਾਊਗਾ। ਇਸ ਨਾਲ ਜਿਹੜਾ ਸਮੁੰਦਰ ਦਾ ਵੀ ਇਹ ਇਹ ਜਨ ਜੀਵਨ ਸੀਗਾ, ਮਛਲੀਆਂ ਦਾ ਇਹ ਸੀਗਾ, ਉਹਨਾਂ ਤੇ ਵੀ ਕੁਝ ਨਹੀਂ ਪ੍ਰਭਾਵ ਪਊਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਉਹ ਕਰਨ ਦੀਆਂ ਪਲੈਨਿੰਗਾਂ ਕਰ ਰਹੇ ਆ, ਪ੍ਰੋਜੈਕਟ ਉਹਨਾਂ ਨੇ ਪਾਸ ਕਰਤੇ ਹੋਆ। ਸੋ ਇਹ ਦੋ ਹਜ਼ਾਰ ਪੈਂਤੀ ਤੱਕ ਉਹ ਇੱਦਾਂ ਦਾ ਸਾਰਾ ਸਿਸਟਮ ਕਰ ਸਕਦੇ ਆ। ਸੋ ਇਹ ਜਿਹੜਾ ਪਾਣੀ ਉਹ ਕਰਦੇ ਸੀਗੇ ਸਾਫ਼, ਬਾਕੀ ਉਹ ਪ੍ਰੋਵਾਈਡ ਕਰਦੇ ਸੀਗੇ, ਇਹਦੇ ਤੇ ਬਿਜਲੀ ਦਾ ਵੀ ਖਰਚਾ ਬਹੁਤ ਆਉਂਦਾ ਸੀਗਾ। ਸੋ ਇਹ ਸਾਰੇ ਪਲਾਂਟ ਜਿਹੜੇ ਹੈਗੇ ਆ ਇਹ ਇਹ ਸੋਲਰ ਤੇ ਜਿਹੜਾ ਸਿਸਟਮ ਤੇ ਕਰਨ ਤੇ ਲੱਗੇ ਹੋਏ ਆ, ਉਹ ਵੀ ਥੋੜ੍ਹੇ ਹੀ ਸਾਲਾਂ ਦੇ ਵਿੱਚ ਉਹਨਾਂ ਨੇ ਕਰ ਦੇਣੇ ਆ। ਸੋ ਇਸ ਤਰ੍ਹਾਂ ਜਿਹੜਾ ਇਹ ਪਾਣੀ ਦੀ ਸਮੱਸਿਆ ਸੀਗੀ ਇਹ ਇਹ ਸਪੈਸ਼ਲੀ ਦੁਬਈ ਵਾਲੇ, ਯੂ ਏ ਈ ਵਾਲੇ, ਉਹਨਾਂ ਨੇ ਇਸ ਤਰ੍ਹਾਂ ਹੱਲ ਕੀਤੀ ਆ। ਲਗਭਗ ਪੰਜਾਹ ਪਰਸੈਂਟ ਜਿਹੜਾ ਪਾਣੀ ਦਾ ਉਹ ਡਿਮਾਂਡ ਹੈਗੀ ਆ ਉਹਨਾਂ ਦੇ ਦੇਸ਼ ਦੇ ਵਿੱਚ, ਉਹ ਇਸ ਤਰ੍ਹਾਂ ਹੀ ਪੂਰੀ ਕਰਦੇ ਆ। ਸੋ ਇਸ ਤਰ੍ਹਾਂ ਦੇ ਉਹ ਪਲਾਂਟ ਜਿਹੜੇ ਹੁਣ ਤੱਕ ਉਹਨਾਂ ਨੇ ਸੱਤਰ ਲਗਾਏ ਹੋਏ ਆ, ਉਹਨਾਂ ਦੀ ਜਿਹੜੀ ਸੰਖਿਆ ਹੋਰ ਵਧਾ ਰਹੇ ਹੈਗੇ ਆ, ਉਹਨਾਂ ਨੂੰ ਸੋਲਰ ਤੇ ਕਰ ਰਹੇ ਆ ਤੇ ਜਿਹੜਾ ਵੇਸਟੇਜ ਉਹਦੇ ਵਿੱਚ ਸਿੱਟਿਆ ਜਾਂਦਾ ਸੀਗਾ ਉਹਨੂੰ ਵੀ ਘੱਟ ਕਰ ਰਹੇ ਆ, ਤਾਂ ਜੋ ਜਿਹੜਾ ਪਾਣੀ ਹੈਗਾ ਉਹ ਵੀ ਸਾਫ਼ ਰਹੇ। ਸੋ ਜੇਕਰ ਇਸ ਤਰ੍ਹਾਂ ਇਹ ਪਾਣੀ ਵਰਤਦੇ ਆ ਤਾਂ ਮਨੁੱਖਤਾ ਲਈ ਇਹ ਹਜ਼ਾਰਾਂ ਹੀ ਸਾਲ ਇਹ ਪਾਣੀ ਜਿਹੜਾ ਹੈਗਾ ਬਹੁਤ ਆ, ਜਿਹੜਾ ਸਮੁੰਦਰ ਦਾ ਪਾਣੀ ਇਸ ਤਰ੍ਹਾਂ ਧਰਤੀ ਦੇ ਉੱਤੇ ਅਵੇਲੇਬਲ ਹੈਗਾ। ਸੋ ਇਸੇ ਹੀ ਪਾਣੀ ਦੇ ਨਾਲ ਉਹ ਹੁਣ ਜਿਹੜੀ ਖੇਤੀ ਵਾਲੀ ਜ਼ਮੀਨ ਹੈਗੀ ਆ, ਹੁਣ ਖੇਤੀ ਵਾਲਾ ਰਕਬਾ ਉਹ ਦਿਨ ਪਰ ਦਿਨ ਜਿਹੜਾ ਆ ਵਧਾ ਰਹੇ ਹੈਗੇ ਆ। ਦੁਬਈ ਵਾਲਿਆਂ ਨੇ ਪਾਣੀ ਦਾ ਹੱਲ ਤਾਂ ਲੱਭ ਲਿਆ ਕਿ ਮਾਰੂਥਲ ਦੇ ਵਿੱਚ ਅਸੀਂ ਖੇਤੀ ਕਰ ਲਾਂਗੇ ਨਾ, ਪਾਣੀ ਬਹੁਤਾ ਸਮੁੰਦਰ ਤੋਂ ਲਿਆ ਕੇ। ਪਰ ਇਹ ਜਿਹੜਾ ਮਾਰੂਥਲ ਸੀਗਾ, ਇੱਥੇ ਜਿਹੜਾ ਇਹਨਾਂ ਨੇ ਖੇਤੀਯੋਗ ਸਿਸਟਮ ਬਣਾਇਆ ਵੀ ਇੱਥੋਂ ਜਿਹੜੀਆਂ ਚੀਜ਼ਾਂ ਪੈਦਾ ਹੁੰਦੀਆਂ, ਚਾਹੇ ਸਬਜ਼ੀਆਂ ਜਾਂ ਦਾਲਾਂ ਜਾਂ ਕਣਕ ਵੀ ਪੈਦਾ ਹੁੰਦੀ ਆ, ਉਹਦੇ ਵਿੱਚ ਬਹੁਤ ਸਾਰੇ ਜਿਹੜੇ ਮਿਨਰਲ ਜਾਂ ਪੌਸ਼ਕ ਤੱਤ ਉਹਨਾਂ ਦੀ ਘਾਟ ਹੁੰਦੀ ਆ। ਜਿਹੜੇ ਵੀ ਇਹ ਪੌਦੇ ਹੁੰਦੇ ਆ ਜਾਂ ਸਬਜ਼ੀਆਂ ਹੁੰਦੀਆਂ, ਉਹ ਧਰਤੀ ਦੇ ਵਿੱਚੋਂ ਹੀ ਸਾਰੇ ਪੌਸ਼ਕ ਤੱਤ ਖਿੱਚਦੀਆਂ। ਸੋ ਜਿਹੜੀ ਇਹ ਇੱਥੋਂ ਦੀ ਧਰਤੀ ਆ, ਉਹਦੇ ਵਿੱਚ ਬਹੁਤ ਸਾਰੇ ਜਿਹੜੇ ਪੌਸ਼ਕ ਤੱਤ ਹੈਗੇ ਆ, ਜ਼ਿੰਕ ਹੋ ਗਿਆ, ਸਲਫਰ ਹੋ ਗਿਆ, ਇਸ ਤਰ੍ਹਾਂ ਬਹੁਤ ਸਾਰੇ ਪੌਸ਼ਕ ਤੱਤ ਹੁੰਦਾ ਜਿਹੜਾ ਪੌਦਾ ਧਰਤੀ ਤੋਂ ਖਿੱਚਦਾ। ਇਹ ਜਿਹੜੀ ਧਰਤੀ ਹੈਗੀ ਆ, ਇਹ ਮਾਰੂਥਲ ਹੈਗਾ, ਉਹਦੇ ਵਿੱਚ ਉਹ ਕਮੀ ਆ। ਸੋ ਇੱਕ ਜਿਹੜਾ ਕੰਪਲੀਟ ਸਬਜ਼ੀਆਂ, ਦਾਲਾਂ ਜਾਂ ਇਹ ਵੀਟ, ਕਣਕ ਜਾਂ ਇਹ ਅਨਾਜ ਪੈਦਾ ਹੁੰਦਾ, ਉਸੇ ਹੀ ਧਰਤੀ ਦੇ ਵਿੱਚੋਂ ਪੈਦਾ ਹੋ ਸਕਦਾ ਜਿੱਥੋਂ ਉਹਨੂੰ ਉਹ ਸਾਰੇ ਮਿਨਰਲ ਮਿਲਣ, ਇੱਕ ਉਪਜਾਊ ਜ਼ਮੀਨ ਦੇ ਵਿੱਚੋਂ ਹੀ। ਸੋ ਪਾਣੀ ਦਾ ਹੱਲ ਤਾਂ ਇਹਨਾਂ ਨੇ ਕਰ ਲਿਆ, ਪਰ ਇੱਕ ਜਿਹੜੀ ਜ਼ਮੀਨ ਆ ਉਹਨੂੰ ਉਪਜਾਊ ਬਣਾਉਣਾ ਐਡੀ ਵੱਡਾ ਜਿਹੜਾ ਉਹ ਮਾਰੂਥਲ ਹੈਗਾ, ਉਹ ਸੌਖਾ ਨਹੀਂਗਾ। ਉਹ ਕਿਤੇ ਨਾ ਕਿਤੇ ਫੇਰ ਵੀ ਕੁਦਰਤ ਤੇ ਹੀ ਡਿਪੈਂਡ ਆ। ਸੋ ਜੇ ਗੱਲ ਕਰਾਂ ਪੰਜਾਬ ਦੀ, ਤੁਸੀਂ ਤੁਸੀਂ ਕਹਿਣਾ ਮੋੜ ਮੋੜ ਕੇ ਗੱਲ ਪੰਜਾਬ ਤੇ ਲੈ ਆਂਦਾ ਹਰੇਕ ਵੀਡੀਓ 'ਚ, ਯਾਰ ਕੀ ਕਰੀਏ ਹੁਣ, ਪੰਜਾਬ ਨਾਲ ਪਿਆਰ ਆ ਆਪਾਂ ਨੂੰ। ਸੋ ਜੇ ਮੈਂ ਗੱਲ ਕਰਾਂ ਪੰਜਾਬ ਦੀ ਜਿਹੜੀ ਮਿੱਟੀ ਹੈਗੀ ਆ, ਉਹ ਲਗਭਗ ਦੁਨੀਆ ਦੇ ਵਿੱਚੋਂ ਬਹੁਤ ਜ਼ਿਆਦਾ ਉਪਜਾਊ ਇੱਕ ਮਿੱਟੀ ਹੈਗੀ ਆ। ਜਿਹੜੀ ਇਹਦੀ ਉਤਪਾਦਨ ਦੀ ਸ਼ਕਤੀ ਵੀ ਹੈਗੀ ਆ, ਉਹ ਵੀ ਦੁਨੀਆ ਦੇ ਬਹੁਤ ਸਾਰੇ ਜਿਹੜੇ ਹਿੱਸੇ ਹੈਗੇ ਉਹਨਾਂ ਤੋਂ ਕਿਤੇ ਜ਼ਿਆਦਾ ਹੈਗੀ ਆ। ਇੱਥੇ ਪਾਣੀ ਦੀ ਕਿੱਲਤ ਆਪਾਂ ਨੂੰ ਪੰਜਾਬ ਦੇ ਵਿੱਚ ਹੈਗੀ ਆ ਨਾ, ਉੱਦਾਂ ਮੈਂ ਇੱਕ ਐਗਜ਼ਾਮਪਲ ਦੇਣ ਲੱਗਾ। ਮੰਨ ਲਓ ਅਸੀਂ ਇਹ ਜ਼ਮੀਨਾਂ ਅਡਾਨੀ ਵਰਗਿਆਂ ਜਾਂ ਅੰਬਾਨੀ ਵਰਗਿਆਂ ਨੂੰ ਅਸੀਂ ਵੇਚਤੀਆਂ ਆਉਣ ਵਾਲੇ ਸਮੇਂ ਦੇ ਵਿੱਚ। ਸੋ ਇਹ ਗੁਜਰਾਤ ਦੇ ਨਾਲ ਹੀ ਸਾਰਾ ਇਹ ਸਮੁੰਦਰ ਲੱਗਦਾ, ਸਮੁੰਦਰ ਤੋਂ ਪਾਣੀ ਭਾਵੇਂ ਤੁਸੀਂ ਸਦੀਆਂ ਤੱਕ ਵਰਤੀ ਜਾਵੋ, ਇਕਹੱਤਰ ਪਰਸੈਂਟ ਪਾਣੀ ਹੈਗਾ ਨਾ, ਇਹ ਮੁੱਕਣਾ ਤਾਂ ਹੈ ਨਹੀਂਗਾ। ਸੋ ਜਿਹੜੇ ਇਹ ਅੰਬਾਨੀ ਅਡਾਨੀ ਹੈਗੇ ਆ, ਉਹਨਾਂ ਲਈ ਜਿਹੜੇ ਇਹ ਯੂ ਏ ਈ ਦੇ ਵਿੱਚ ਜਿੱਦਾਂ ਪਲਾਂਟ ਲਗਾਇਆ ਹੋਇਆ ਉਹਨਾਂ ਨੇ, ਉਹਨਾਂ ਲਈ ਕੋਈ ਪਲਾਂਟ ਲਗਾਉਣੇ ਇੱਥੋਂ ਕਿਤੇ ਔਖੇ ਥੋੜ੍ਹੀ ਆ। ਇੱਥੋਂ ਲਗਾ ਕੇ ਪਾਣੀ ਇਹ ਇੱਥੋਂ ਲਗਾ ਕੇ ਪਲਾਂਟ ਇਹ ਇਹ ਪਾਣੀ ਪੰਜਾਬ ਤੱਕ ਵੀ ਆ ਸਕਦਾ, ਬਥੇਰਾ ਪੈਸਾ ਉਹਨਾਂ ਦੇ ਕੋਲ। ਸੋ ਜਿਹੜੀ ਇਹ ਉਪਜਾਊ ਜ਼ਮੀਨ ਆ, ਉਹਦਾ ਹੱਲ ਨਹੀਂ ਹੈਗਾ। ਪਾਣੀ ਦਾ ਹੱਲ ਇਹ ਖਤਮ ਵੀ ਹੋ ਗਿਆ, ਇਹ ਕੱਲ੍ਹ ਨੂੰ ਜਿਹੜੇ ਅਮੀਰ ਲੋਕ ਹੈਗੇ ਆ ਉਹਨਾਂ ਨੇ ਕਰ ਹੀ ਲੈਣਾ ਆ, ਕਿਉਂਕਿ ਜਿੰਦਾ ਰਹਿਣ ਲਈ ਖਾਣਾ ਤਾਂ ਪਊਗਾ ਹੀ। ਸੋ ਇਹ ਯੂ ਏ ਈ ਵਾਲਿਆਂ ਜਾਂ ਦੁਬਈ ਵਾਲਿਆਂ ਨੇ ਹਵਾ ਦੇ ਵਿੱਚੋਂ ਜਿਹੜਾ ਨਮੀ ਖਿੱਚ ਕੇ ਉਹਨੂੰ ਪਾਣੀ ਦੇ ਰੂਪ ਦੇ ਵਿੱਚ ਵੀ ਬਦਲ ਦਿੰਦਾ। ਐਦਾਂ ਦੇ ਜਨਰੇਟਰ ਵੀ ਇਹਨਾਂ ਨੇ ਇਜਾਦ ਕੀਤੇ ਹੋਏ ਆ, ਕਈ ਜਗ੍ਹਾ ਉੱਥੇ ਉਹਨਾਂ ਨੇ ਲਗਾ ਵੀ ਦਿੱਤੇ ਹੈਗੇ ਆ। ਸੋ ਜਿਹੜਾ ਇਹ ਪਾਣੀ ਦਾ ਹੱਲ ਹੈਗਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਹੋ ਹੀ ਜਾਣਾ, ਪਰ ਉਪਜਾਊ ਜ਼ਮੀਨ ਦਾ ਹੱਲ ਨਹੀਂ ਹੋਣਾ ਹੈਗਾ। ਉਹ ਪੰਜਾਬੀ ਉਹ ਤੁਹਾਡੇ ਕੋਲ ਆ, ਬਚਾ ਕੇ ਰੱਖ ਲਿਓ, ਸਾਂਭ ਕੇ ਰੱਖ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ। ਇਹ ਆਪਣੀ ਗੱਲਬਾਤ ਸੀ, ਕੁਝ ਚੰਗਾ ਸੀ, ਕੁਝ ਮਾੜਾ ਸੀ, ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰਿਓ।